ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ surinder dalla। ਤੁਸੀਂ ਵੇਖ ਰਹੇ ਹੋ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਖਾਸ ਪੜਤਾਲ। ਕਈ ਤਰ੍ਹਾਂ ਦੇ ਸਰਵੇਖਣ, ਕਈ ਤਰ੍ਹਾਂ ਦੇ ਅਨੁਮਾਨ ਇਹਨਾਂ ਦਿਨਾਂ ਦੇ ਵਿੱਚ ਲੱਗ ਰਹੇ ਨੇ, ਪਰ ਅੱਜ ਇੱਕ ਬਹੁਤ ਮਹੱਤਵਪੂਰਨ ਟੌਪਿਕ ਹੈ ਜਿਹਦੇ ਉੱਪਰ ਮੈਂ ਆਪਣੀ ਪੜਤਾਲ ਅੱਗੇ ਵਧਾਵਾਂਗਾ। aam aadmi party ਨੇ punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਟੀਚਾ ਕਿਉਂ ਰੱਖਿਆ? ਭਗਵੰਤ ਮਾਨ ਕਿਉਂ ਹਰ ਜਗ੍ਹਾ ਕਹਿ ਰਹੇ ਨੇ ਕਿ ਇਸ ਵਾਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣੀਆਂ ਨੇ? ਉਂਝ ਅਗਰ ਜੇ punjab ਦੇ ਇਤਿਹਾਸ ਤੇ ਗੱਲ ਕਰੀਏ ਤੇ ਸ਼ਾਇਦ ਅਜਿਹਾ ਕਦੇ ਵੀ ਨਹੀਂ ਹੋਇਆ ਜਦੋਂ ਕਿਸੇ ਪੋਲੀਟੀਕਲ ਪਾਰਟੀ ਨੇ punjab ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੀਆਂ ਹੋਣ। ਅਜਿਹੇ ਵਿੱਚ ਸਵਾਲ ਇਹ ਹੈ ਕਿ aam aadmi party ਨੇ ਜਿਹੜਾ ਇਹ ਟੀਚਾ ਰੱਖਿਆ ਹੈ, ਕੀ aam aadmi party ਇਸ ਟੀਚੇ ਨੂੰ ਪਾਰ ਕਰ ਸਕੇਗੀ? ਇਹਦੇ ਲਈ ਕਈ ਤਰ੍ਹਾਂ ਦੇ ਸਵਾਲ ਵੀ ਨੇ ਔਰ aam aadmi party ਨੇ ਕਿਹੜੀ ਯੋਜਨਾ ਦੇ ਤਹਿਤ ਇਹ ਰਣਨੀਤੀ ਬਣਾਈ ਹੈ ਕਿ ਉਹ punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰਦੇ ਨੇ ਜਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ aam aadmi party ਨੇ ਇੱਕ ਸੁਪਨਾ ਵਿਖਾਇਆ ਵੀ ਹੈ ਤੇ ਸੁਪਨਾ ਵੇਖਿਆ ਵੀ ਹੈ। ਇਹਦੇ ਵੱਖ-ਵੱਖ ਪਹਿਲੂ ਨੇ। ਪਿਛਲੀਆਂ ਚੋਣਾਂ ਦਾ ਟ੍ਰੈਂਡ ਕੀ ਰਿਹਾ, aam aadmi party ਨੂੰ ਕਿੰਨੇ ਪਰਸੈਂਟੇਜ ਵੋਟ ਸ਼ੇਅਰ ਮਿਲਿਆ, ਹੁਣ aam aadmi party ਨੂੰ ਕਿੰਨੇ ਵੋਟ ਸ਼ੇਅਰ ਦੀ ਉਮੀਦ ਹੈ, ਇਹ ਸਾਰੇ ਜਿਹੜੇ ਅੰਕੜੇ ਨੇ ਇਹਨਾਂ ਨੂੰ ਮੈਂ ਫਰੋਲੂੰਗਾ ਔਰ ਅਸੀਂ ਤੱਥਾਂ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਕਰੀਏ ਕਿ aam aadmi party ਦੋ ਹਜ਼ਾਰ ਚੌਦਾਂ ਦੇ ਵਿੱਚ punjab 'ਚ ਪਹਿਲੀ ਵਾਰੀ ਚੋਣਾਂ ਲੜੀ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ aam aadmi party punjab ਦੇ ਮੈਦਾਨ ਦੇ ਵਿੱਚ ਉਤਰੀ ਤੇ ਅੰਨਾ ਹਜ਼ਾਰੇ ਦਾ ਅੰਦੋਲਨ ਉਸ ਤੋਂ ਪਹਿਲਾਂ ਪੂਰੇ ਸਿਖਰਾਂ ਤੇ ਸੀ। ਦੇਸ਼ 'ਚ ਡਾਕਟਰ ਮਨਮੋਹਨ ਸਿੰਘ ਦੀ congress ਦੀ ਅਗਵਾਈ ਵਾਲੀ ਸਰਕਾਰ ਸੀ ਔਰ ਦੇਸ਼ ਦੇ ਵਿੱਚ congress ਦੇ ਪ੍ਰਤੀ ਇੱਕ ਵੱਡੀ ਐਂਟੀ ਇਨਕੰਬੈਂਸੀ ਸੀ, ਕਿਉਂਕਿ ਮੁਲਕ ਦੇ ਵਿੱਚ congress ਤੇ ਕਰਪਸ਼ਨ ਦੇ ਇਲਜ਼ਾਮ ਬਹੁਤ ਵੱਡੇ ਉਦੋਂ ਲੱਗੇ। ਅੰਨਾ ਹਜ਼ਾਰੇ ਦੇ ਅੰਦੋਲਨ ਨੇ ਵੀ ਕਰਪਸ਼ਨ ਦੇ ਖਿਲਾਫ ਇੱਕ ਵੱਡੀ ਮੂਵਮੈਂਟ ਖੜ੍ਹੀ ਕੀਤੀ ਔਰ ਦੋ ਹਜ਼ਾਰ ਚੌਦਾਂ 'ਚ ਹੀ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਮੁਲਕ 'ਚ ਵੱਡੀ ਕਾਮਯਾਬੀ ਮਿਲੀ ਤੇ congress ਨੂੰ ਹਰਾ ਕੇ ਨਰਿੰਦਰ modi ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਸੋ ਮੁਲਕ ਦੇ ਵਿੱਚ congress ਦੀ ਐਂਟੀ ਇਨਕੰਬੈਂਸੀ ਨੂੰ ਭਾਰਤੀ ਜਨਤਾ ਪਾਰਟੀ ਨੇ ਆਪਣੇ ਹੱਕ ਦੇ ਵਿੱਚ ਵਰਤਿਆ ਤੇ punjab 'ਚ aam aadmi party ਚਾਰ ਲੋਕ ਸਭਾ ਸੀਟਾਂ ਜਿੱਤੀ ਔਰ ਦੋ ਹਜ਼ਾਰ ਚੌਦਾਂ 'ਚ punjab 'ਚ aam aadmi party ਨੇ punjab 'ਚ congress ਦੇ ਖਿਲਾਫ ਐਂਟੀ ਇਨਕੰਬੈਂਸੀ ਨੂੰ ਆਪਣੇ ਹੱਕ 'ਚ ਵਰਤਿਆ। ਹਾਲਾਂਕਿ ਦੋ ਹਜ਼ਾਰ ਚੌਦਾਂ ਦੀ ਜੇ ਅਸੀਂ ਗੱਲ ਕਰੀਏ ਤੇ ਦੋ ਹਜ਼ਾਰ ਚੌਦਾਂ 'ਚ punjab 'ਚ aam aadmi party ਨੇ ਚਾਰ ਸੀਟਾਂ ਜਿੱਤੀਆਂ ਔਰ aam aadmi party ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਚੌਵੀ ਦਸ਼ਮਲਵ ਚਾਰ ਜ਼ੀਰੋ ਪਰਸੈਂਟ ਵੋਟ ਸ਼ੇਅਰ ਮਿਲਿਆ। ਸੋ ਚੌਵੀ ਪਰਸੈਂਟ ਕੁੱਲ punjab ਦੀ ਜਿਹੜੀ ਵੋਟ ਪੋਲ ਹੋਈ ਉਹਦਾ ਵੋਟ ਸ਼ੇਅਰ ਹੈ ਜਿਹੜਾ ਉਹ aam aadmi party ਨੂੰ ਮਿਲਿਆ। ਔਰ ਜੇ ਅਸੀਂ ਦੂਸਰੀ ਪਾਰਟੀਆਂ ਦੀ ਗੱਲ ਕਰੀਏ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਕਾਲੀ ਦਲ ਨੂੰ ਵੀ ਅਕਾਲੀ ਦਲ ਨੂੰ ਵੀ ਚਾਰ ਸੀਟਾਂ ਮਿਲੀਆਂ। ਹੁਣ ਮੈਂ ਵੋਟ ਸ਼ੇਅਰ ਦੀ ਗੱਲ ਕਰਦਾ, ਸਭ ਤੋਂ ਜ਼ਿਆਦਾ ਜੇ ਅਸੀਂ ਵੋਟ ਸ਼ੇਅਰ ਦੇਖੀਏ ਤੇ congress ਨੂੰ ਮਿਲਿਆ ਦੋ ਹਜ਼ਾਰ ਚੌਦਾਂ 'ਚ। ਦੋ ਹਜ਼ਾਰ ਚੌਦਾਂ 'ਚ congress ਨੂੰ ਤੇਤੀ ਪਰਸੈਂਟ ਵੋਟ ਸ਼ੇਅਰ ਮਿਲਿਆ ਤੇ congress ਅੱਠ ਚੋਂ ਆਪਣੀਆਂ ਪੰਜ ਸੀਟਾਂ ਹਾਰ ਗਈ।
ਸੋ congress ਉਸ ਤੋਂ ਪਹਿਲਾਂ ਦੇ ਪੰਤਾਲੀ ਪਰਸੈਂਟ ਵੋਟ ਸ਼ੇਅਰ ਤੇ ਸੀ। ਸੋ congress ਲਗਭਗ ਪੰਤਾਲੀ ਪਰਸੈਂਟ ਵੋਟ ਸ਼ੇਅਰ ਤੇ ਸੀ ਤੇ ਪੰਤਾਲੀ ਪਰਸੈਂਟ ਵੋਟ ਸ਼ੇਅਰ ਨਾਲ congress ਕੋਲੇ ਅੱਠ ਸੀਟਾਂ ਸੀ ਪਹਿਲਾਂ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੋ ਹਜ਼ਾਰ ਨੌਂ ਦੋ ਹਜ਼ਾਰ ਨੌਂ ਚ congress ਕੋਲੇ ਅੱਠ ਸੀਟਾਂ ਸੀ ਔਰ ਚਾਰ ਸੀਟਾਂ ਦੋ ਹਜ਼ਾਰ ਚੌਦਾਂ ਚ aam aadmi ਪਾਰਟੀ ਜਿੱਤੀ ਔਰ aam aadmi ਪਾਰਟੀ ਦਾ ਵੋਟ ਪਰਸੈਂਟੇਜ ਆਇਆ ਚੌਵੀ ਪਰਸੈਂਟ। ਔਰ ਸ਼੍ਰੋਮਣੀ ਅਕਾਲੀ ਦਲ ਚਾਰ ਸੀਟਾਂ ਜਿੱਤਿਆ, ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਹੈ ਜਿਹੜਾ ਉਹ ਛੱਬੀ ਪਰਸੈਂਟ ਤੇ ਆ ਗਿਆ। ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕੋਲੇ ਚਾਰ ਸੀਟਾਂ ਸੀ ਦੋ ਹਜ਼ਾਰ ਨੌਂ 'ਚ ਔਰ ਲਗਭਗ ਬੱਤੀ ਤੇਤੀ ਪਰਸੈਂਟ ਵੋਟ ਸ਼ੇਅਰ ਸੀ ਅਕਾਲੀ ਦਲ ਦਾ। congress ਦੋ ਹਜ਼ਾਰ ਨੌਂ 'ਚ ਪੰਤਾਲੀ ਪਰਸੈਂਟ ਵੋਟ ਸ਼ੇਅਰ, ਅਕਾਲੀ ਦਲ ਲਗਭਗ ਤੇਤੀ ਪਰਸੈਂਟ ਵੋਟ ਸ਼ੇਅਰ ਔਰ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਦੋ ਹਜ਼ਾਰ ਚੌਦਾਂ 'ਚ ਸੀ ਅੱਠ ਪੁਆਇੰਟ ਸੱਤ ਔਰ ਇੱਕ ਸੀਟ ਦੇ ਮੁਕਾਬਲੇ ਦੋ ਸੀਟਾਂ ਜਿੱਤੀ, bjp ਦੋ ਸੀਟਾਂ ਜਿੱਤੀ। ਸੋ ਦੋ ਹਜ਼ਾਰ ਚੌਦਾਂ 'ਚ ਅਕਾਲੀ ਭਾਜਪਾ ਛੇ ਸੀਟਾਂ ਜਿੱਤੇ, congress ਤਿੰਨ ਸੀਟਾਂ ਜਿੱਤੀ ਔਰ ਚਾਰ ਸੀਟਾਂ ਜਿੱਤੀ aam aadmi ਪਾਰਟੀ। ਇਹ ਦੋ ਹਜ਼ਾਰ ਚੌਦਾਂ 'ਚ ਚੌਵੀ ਪਰਸੈਂਟ ਵੋਟ ਸ਼ੇਅਰ ਮਿਲਿਆ। ਹੁਣ ਚੌਦਾਂ ਤੋਂ ਬਾਅਦ ਜਦੋਂ ਸਤਾਰਾਂ ਤੱਕ ਦੀ ਕਹਾਣੀ ਆਈ, ਚਾਰ ਲੋਕ ਸਭਾ ਮੈਂਬਰਾਂ ਤੋਂ aam aadmi ਪਾਰਟੀ ਦੋ ਹਜ਼ਾਰ ਸਤਾਰਾਂ 'ਚ ਵੀਹ ਵਿਧਾਨਕਾਰ ਆਪਣੇ ਬਣਾ ਗਈ। ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਵੋਟਾਂ ਪਈਆਂ ਤੇ aam aadmi ਪਾਰਟੀ ਦਾ ਜਿਹੜਾ ਵੋਟ ਪਰਸੈਂਟੇਜ ਸੀ ਉਹ ਲਗਭਗ ਓਨਾ ਕੁ ਰਿਹਾ ਤੇਈ ਪਰਸੈਂਟ। ਸੋ ਤੇਈ ਪਰਸੈਂਟ ਵੋਟ ਸ਼ੇਅਰ ਨਾਲ aam aadmi ਪਾਰਟੀ ਨੇ ਵੀਹ ਸੀਟਾਂ ਜਿੱਤੀਆਂ। ਔਰ ਪੰਜਾਬ 'ਚ ਉਦੋਂ ਸਰਕਾਰ ਬਣੀ ਦੋ ਹਜ਼ਾਰ ਸਤਾਰਾਂ 'ਚ captain amrinder ਦੀ। captain amrinder ਜਦੋਂ ਸਤੱਤਰ ਸੀਟਾਂ ਲੈ ਕੇ ਆਏ ਔਰ ਸ਼੍ਰੋਮਣੀ ਅਕਾਲੀ ਦਲ ਜਦੋਂ ਅਠਾਰਾਂ ਸੀਟਾਂ ਤੇ ਆ ਗਈ, ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਅਠਾਹਠ ਸੀਟਾਂ ਸੀ ਸ਼੍ਰੋਮਣੀ ਅਕਾਲੀ ਦਲ ਕੋਲੇ, ਅਠਾਹਠ ਸੀਟਾਂ ਤੋਂ ਸ਼੍ਰੋਮਣੀ ਅਕਾਲੀ ਦਲ ਅਠਾਰਾਂ ਸੀਟਾਂ ਤੇ ਆ ਗਿਆ। ਲਗਭਗ ਪੰਜਾਹ ਸੀਟਾਂ ਦਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸਤਾਰਾਂ 'ਚ ਝੱਲਿਆ। ਔਰ ਇਹ ਗਿਣਤੀ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋ ਗਈ ਸੀ। ਦੋ ਹਜ਼ਾਰ ਚੌਦਾਂ ਤੋਂ ਅਕਾਲੀ ਦਲ ਔਰ congress ਨੂੰ ਨੁਕਸਾਨ ਦੇਣਾ ਸ਼ੁਰੂ ਕੀਤਾ ਸੀ aam aadmi ਪਾਰਟੀ ਨੇ, ਜਦੋਂ ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰੀ ਚੋਣ ਲੜੇ ਤੇ ਆਪਣੀ ਥਾਂ ਬਣਾਈ। ਹੁਣ ਦੋ ਹਜ਼ਾਰ ਸਤਾਰਾਂ 'ਚ ਵੀ ਵਿਧਾਨਕਾਰ ਸੀਗੇ, ਵਿਰੋਧੀ ਧਿਰ 'ਚ ਆ ਗਈ aam aadmi ਪਾਰਟੀ। ਸਿਮਰਜੀਤ ਬੈਂਸ ਉਹਨਾਂ ਦੀ ਲੋਕ ਇਨਸਾਫ ਪਾਰਟੀ ਦੇ ਦੋ ਮੈਂਬਰ ਵੀ aam aadmi ਪਾਰਟੀ ਨੂੰ ਮਿਲ ਗਏ। ਸੋ ਬਾਈ ਸੀਟਾਂ ਦੇ ਨਾਲ ਵਿਰੋਧੀ ਧਿਰ ਦਾ ਆਗੂ aam aadmi ਪਾਰਟੀ ਦਾ ਬਣਿਆ। ਹੁਣ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਹੈ ਦੋ ਹਜ਼ਾਰ ਉੱਨੀ, ਦੋ ਹਜ਼ਾਰ ਉੱਨੀ ਮਤਲਬ ਪਿਛਲੀਆਂ ਲੋਕ ਸਭਾ ਚੋਣਾਂ। ਪਿਛਲੀਆਂ ਲੋਕ ਸਭਾ ਚੋਣਾਂ 'ਚ aam aadmi ਪਾਰਟੀ ਨੂੰ ਨੁਕਸਾਨ ਹੋਇਆ। ਉਦੋਂ ਸਿਰਫ ਸੱਤ ਦਸ਼ਮਲਵ ਤਿੰਨ percent vote share Aam Aadmi party ਦਾ ਆਇਆ। ਸੋ ਜਦੋਂ ਦੀ aam aadmi ਪਾਰਟੀ ਚੋਣਾਂ ਲੜਨ ਲੱਗੀ ਹੈ, ਸਭ ਤੋਂ ਘੱਟ ਅਗਰ aam aadmi ਪਾਰਟੀ ਦਾ ਵੋਟ ਸ਼ੇਅਰ ਰਿਹਾ ਉਹ ਦੋ ਹਜ਼ਾਰ ਉੱਨੀ ਚ ਰਿਹਾ। ਹੁਣ ਉਹਦਾ ਇੱਕ ਕਾਰਨ ਇਹ ਵੀ ਰਿਹਾ, ਉਦੋਂ ਪੀਡੀਏ ਆ ਗਿਆ। ਪੀਡੀਏ ਦਸ ਪਰਸੈਂਟ ਦੇ ਕਰੀਬ ਵੋਟ ਸ਼ੇਅਰ ਲੈ ਗਿਆ ਸੀ। ਪੀਡੀਏ ਚ ਲੋਕ ਇਨਸਾਫ ਪਾਰਟੀ ਸੀ, ਸੁਖਪਾਲ ਸਿੰਘ ਖਹਿਰਾ ਸੀ, punjab ਡੈਮੋਕ੍ਰੈਟਿਕ ਉਹਨਾਂ ਨੇ ਫਰੰਟ ਬਣਾਇਆ ਸੀ।
ਉਹਦੇ 'ਚ ਡਾਕਟਰ ਧਰਮਵੀਰ ਗਾਂਧੀ ਸੀ, ਉਦੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਦੋਂ ਖਡੂਰ ਸਾਹਿਬ ਤੋਂ ਚੋਣ ਲੜਾਈ ਗਈ। ਸੋ ਦੋ ਹਜ਼ਾਰ ਉੱਨੀ 'ਚ ਪੀਡੀਏ ਦਸ ਪਰਸੈਂਟ ਵੋਟਾਂ ਲੈ ਗਿਆ ਸੀ, ਪਰ aam aadmi ਪਾਰਟੀ ਹੈ ਜਿਹੜੀ ਉਹ ਸਾਢੇ ਸੱਤ ਪਰਸੈਂਟ ਵੋਟਾਂ ਤੇ ਦੋ ਹਜ਼ਾਰ ਉੱਨੀ 'ਚ ਰਹੀ, ਜਦੋਂ ਇਕੱਲੇ ਭਗਵੰਤ ਮਾਨ ਜਿੱਤੇ ਔਰ ਬਾਕੀ ਤਿੰਨ ਸੀਟਾਂ ਪ੍ਰੋਫੈਸਰ ਸਾਧੂ ਸਿੰਘ ਹਾਰੇ ਫਰੀਦਕੋਟ ਤੋਂ, ਡਾਕਟਰ ਧਰਮਵੀਰ ਗਾਂਧੀ ਪੀਡੀਏ ਵੱਲੋਂ ਲੜੇ ਸੀ, ਉਹ ਵੀ ਨਹੀਂ ਜਿੱਤ ਸਕੇ, ਬੀਬੀ ਨੀਨਾ ਮਿੱਤਲ ਪਟਿਆਲੇ ਤੋਂ aam aadmi ਪਾਰਟੀ ਤੋਂ ਖੜੇ ਸੀ, ਉਹ ਵੀ ਨਹੀਂ ਜਿੱਤ ਸਕੇ। ਸਿਰਫ ਭਗਵੰਤ ਮਾਨ ਜਿੱਤੇ, ਹੋਰ ਕੋਈ ਵੀ ਸੀਟ ਹੈ ਜਿਹੜੀ ਉਹ aam aadmi ਪਾਰਟੀ ਨਹੀਂ ਜਿੱਤ ਸਕੀ। ਇਹ ਦੋ ਹਜ਼ਾਰ ਉੱਨੀ ਦੀ ਕਹਾਣੀ ਹੈ। ਹੁਣ ਦੋ ਹਜ਼ਾਰ ਉੱਨੀ ਤੋਂ ਬਾਅਦ ਜਦੋਂ ਹੁਣ ਦੋ ਹਜ਼ਾਰ ਬਾਈ ਆ ਗਿਆ, ਦੋ ਹਜ਼ਾਰ ਬਾਈ 'ਚ aam aadmi ਪਾਰਟੀ ਨੇ ਅੱਜ ਤੱਕ ਦਾ ਸਭ ਤੋਂ ਵੱਧ ਵੋਟ ਸ਼ੇਅਰ ਵਿਧਾਨ ਸਭਾ ਚੋਣਾਂ ਦਾ ਮੈਂ ਕਹਿ ਸਕਦਾ ਲਿਆ। ਬਿਆਲੀ ਪਰਸੈਂਟ ਵੋਟ ਸ਼ੇਅਰ aam aadmi ਪਾਰਟੀ ਨੂੰ ਮਿਲਿਆ ਔਰ ਬਿਆਲੀ ਪਰਸੈਂਟ ਵੋਟ ਸ਼ੇਅਰ ਦੇ ਨਾਲ ਮਿਲੀਆਂ ਉਹਨਾਂ ਨੂੰ ਬਾਨਵੇਂ ਸੀਟਾਂ। ਹੁਣ ਜਦੋਂ aam aadmi ਪਾਰਟੀ ਨੂੰ ਬਿਆਲੀ ਪਰਸੈਂਟ ਵੋਟ ਸ਼ੇਅਰ ਮਿਲਿਆ ਤੇ ਅਠਵੰਜਾ ਪਰਸੈਂਟ ਲੋਕ ਇੱਕ ਤਰੀਕੇ ਨਾਲ aam aadmi ਪਾਰਟੀ ਨੂੰ ਵੋਟਾਂ ਨਹੀਂ ਪਾ ਕੇ ਗਏ, ਭਾਵੇਂ ਇਹਨਾਂ ਦੇ ਇਹਦੇ ਵਿੱਚ ਉਹ ਲੋਕ ਵੀ ਸੀ ਜਿਨ੍ਹਾਂ ਨੇ ਵੋਟ ਪਰਸੈਂਟੇਜ ਨਹੀਂ ਪਾਈ, ਜਿਨ੍ਹਾਂ ਨੇ ਵੋਟਾਂ ਹੀ ਨਹੀਂ ਪਾਈਆਂ, ਪਰ ਬਿਆਲੀ ਪਰਸੈਂਟ ਵੀਹ ਸੌ ਉੱਨੀ ਦੇ ਵਿੱਚ aam aadmi ਪਾਰਟੀ ਨੂੰ ਮਿਲਿਆ। ਹੁਣ ਵੀਹ ਸੌ ਉੱਨੀ ਦੇ ਵਿੱਚ aam aadmi ਪਾਰਟੀ ਨੂੰ ਜੇ ਬਿਆਲੀ ਪਰਸੈਂਟ ਮਿਲਿਆ ਤੇ ਇਹ ਸਮਝਣ ਦੀ ਲੋੜ ਹੈ ਕਿ congress ਨੂੰ ਕਿੰਨਾ ਮਿਲਿਆ। congress ਨੂੰ ਮਿਲਿਆ ਬਾਈ ਦਸ਼ਮਲਵ ਨੌ ਅੱਠ ਔਰ ਸ਼੍ਰੋਮਣੀ ਅਕਾਲੀ ਦਲ ਅਠਾਰਾਂ ਦਸ਼ਮਲਵ ਚਾਰ ਪਰਸੈਂਟ ਔਰ ਭਾਰਤੀ ਜਨਤਾ ਪਾਰਟੀ ਛੇ ਦਸ਼ਮਲਵ ਛੇ ਪਰਸੈਂਟ ਬਾਈ ਦੇ ਵਿੱਚ। ਇਹ ਸਥਿਤੀਆਂ ਨੇ ਜਿਹੜੀਆਂ ਇਹ ਬਾਈ ਦੀਆਂ ਨੇ। ਔਰ ਹੁਣ ਇੱਥੇ ਇਹ ਸਮਝਣ ਦੀ ਜ਼ਰੂਰਤ ਹੈ ਇਸ ਵਕਤ ਕਿ ਜਦੋਂ ਹੁਣ ਬਾਈ ਤੋਂ ਬਾਅਦ ਚੌਵੀ ਆ ਗਿਆ ਤੇ aam aadmi ਪਾਰਟੀ ਤੇਰਾਂ ਜ਼ੀਰੋ ਦੀ ਗੱਲ ਕਿਉਂ ਕਰ ਰਹੀ ਹੈ? ਕਿ ਬਿਆਲੀ ਪਰਸੈਂਟ ਵੋਟ ਸ਼ੇਅਰ ਦੀ ਉਮੀਦ ਰੱਖਦੀ ਹੈ aam aadmi ਪਾਰਟੀ? ਉਂਝ ਦੋ ਹਜ਼ਾਰ ਨੌ 'ਚ congress ਪਾਰਟੀ ਨੂੰ ਵੀ ਬਹੁਤ ਵੱਡਾ ਵੋਟ ਸ਼ੇਅਰ ਮਿਲਿਆ ਸੀ, ਲਗਭਗ ਪੰਤਾਲੀ ਪਰਸੈਂਟ। ਉਦੋਂ congress ਪਾਰਟੀ ਅੱਠ ਸੀਟਾਂ ਜਿੱਤੀ ਸੀ, ਪਰ ਉਦੋਂ ਮੁਕਾਬਲਾ ਦੋ ਧਿਰੀ ਜਾਂ ਤਿੰਨ ਧਿਰੀ ਬਣਦਾ ਸੀ, ਇੱਕ ਪਾਸੇ congress ਸੀ, ਇੱਕ ਪਾਸੇ ਅਕਾਲੀ ਭਾਜਪਾ। ਹੁਣ ਜਦੋਂ ਚਾਰ ਪਾਰਟੀਆਂ ਨੇ, ਅੱਜ ਚਾਰ ਪਾਰਟੀਆਂ ਨੇ, ਅੱਜ ਅਕਾਲੀ ਦਲ ਵੱਖਰਾ ਹੈ, ਅੱਜ ਭਾਰਤੀ ਜਨਤਾ ਪਾਰਟੀ ਵੱਖਰੀ ਹੈ, ਅੱਜ congress ਵੱਖਰੀ ਹੈ। ਹੁਣ ਅਗਰ aam aadmi ਪਾਰਟੀ ਬਿਆਲੀ ਪਰਸੈਂਟ ਵੋਟ ਸ਼ੇਅਰ ਦੀ ਬਜਾਏ ਚਾਲੀ ਪਰਸੈਂਟ ਵੋਟ ਸ਼ੇਅਰ ਵੀ ਲੈ ਜਾਏ ਔਰ ਮੁਕਾਬਲਾ ਚਾਰ ਕੋਣੀ ਹੋਏ, ਤਾਂ ਵੀ aam aadmi ਪਾਰਟੀ ਤੇਰਾਂ ਜ਼ੀਰੋ ਦਾ ਸੁਪਨਾ ਵੇਖ ਸਕਦੀ ਹੈ। ਇਸੇ ਕਰਕੇ aam aadmi ਪਾਰਟੀ ਇਹ ਸੁਪਨਾ ਵੇਖ ਰਹੀ ਹੈ। ਹੁਣ ਉਦਾਹਰਨ ਅਸੀਂ ਜਲੰਧਰ ਦੀ ਚੋਣ ਦੀ ਲੈ ਲੈਂਦੇ ਹਾਂ। ਵੀਹ ਸੌ ਤੇਈ ਚ ਜਲੰਧਰ ਦੀ ਚੋਣ ਹੋਈ। ਜਲੰਧਰ ਦੀ ਚੋਣ ਚ aam aadmi ਪਾਰਟੀ ਨੇ ਚੌਂਤੀ ਪਰਸੈਂਟ ਵੋਟ ਸ਼ੇਅਰ ਹੀ ਹਾਸਲ ਕੀਤਾ, ਕਿਉਂਕਿ ਵੱਖਰੀਆਂ ਵੱਖਰੀਆਂ ਲੜ ਰਹੀਆਂ ਸੀ ਸਾਰੀਆਂ ਪਾਰਟੀਆਂ। ਅਕਾਲੀ ਦਲ ਨੂੰ ਮਿਲਿਆ ਸਤਾਰਾਂ ਦਸ਼ਮਲਵ ਅੱਠ ਪਰਸੈਂਟ, ਸੋ ਕੁੱਲ ਅਠਾਰਾਂ ਪਰਸੈਂਟ ਕਹਿ ਲਈਏ ਚਲੋ ਅਕਾਲੀ ਦਲ ਨੂੰ, bjp ਨੂੰ ਪੰਦਰਾਂ ਪਰਸੈਂਟ, aam aadmi ਪਾਰਟੀ ਨੂੰ ਚੌਂਤੀ ਪਰਸੈਂਟ ਤੇ congress ਨੂੰ ਸਤਾਈ ਪਰਸੈਂਟ। ਮਤਲਬ ਕਿ ਬਿਆਲੀ ਪਰਸੈਂਟ ਤੋਂ ਜਲੰਧਰ ਦੀ ਜ਼ਿਮਨੀ ਚੋਣ 'ਚ, ਲੋਕ ਸਭਾ ਦੀ ਚੋਣ 'ਚ aam aadmi ਪਾਰਟੀ ਨੂੰ ਚੌਂਤੀ ਪਰਸੈਂਟ ਵੋਟ ਸ਼ੇਅਰ ਮਿਲਿਆ ਤੇ aam aadmi ਪਾਰਟੀ ਲਗਭਗ ਅਠਵੰਜਾ ਹਜ਼ਾਰ ਤੋਂ ਜ਼ਿਆਦਾ ਵੋਟਾਂ ਨਾਲ ਜਿੱਤੀ ਹੈ। ਇਸ ਕਰਕੇ aam aadmi ਪਾਰਟੀ ਦਾ ਹੁਣ ਟੀਚਾ ਇਹ ਹੈ ਕਿ ਅਸੀਂ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਨੂੰ ਅਸੀਂ ਖਤਮ ਕਰੀਏ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਕਰਦੇ ਨੇ। ਸੈਂਤੀ ਅਠੱਤੀ ਪਰਸੈਂਟ ਵੋਟਾਂ ਦੇ ਨਾਲ bjp ਸੈਂਤੀ ਅਠੱਤੀ ਪਰਸੈਂਟ ਵੋਟਾਂ ਦੇ ਨਾਲ ਤਿੰਨ ਸੌ ਤੋਂ ਜ਼ਿਆਦਾ ਚਲੀ ਗਈ, ਸਪਸ਼ਟ ਬਹੁਮਤ ਚ ਆ ਗਈ bjp. ਦੋ ਸੌ ਬਹੱਤਰ ਤੋਂ ਜ਼ਿਆਦਾ ਸੀਟਾਂ bjp ਆਪਣੇ ਦਮ ਤੇ ਲੈ ਗਈ ਔਰ ਅਲਾਇੰਸ bjp ਦਾ ਤਿੰਨ ਸੌ ਪਾਰ ਹੋ ਗਿਆ। ਸੈਂਤੀ ਅਠੱਤੀ ਪਰਸੈਂਟ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਈਆਂ, ਬਾਈ 'ਚ aam aadmi ਪਾਰਟੀ ਨੂੰ ਪਈਆਂ ਬਿਆਲੀ ਪਰਸੈਂਟ ਤੇ ਹੁਣ ਚੌਵੀ 'ਚ aam aadmi ਪਾਰਟੀ ਇਸ ਯੋਜਨਾ ਤੇ ਕੰਮ ਕਰ ਰਹੀ ਹੈ ਕਿ ਅਸੀਂ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਨੂੰ ਘਟਾਈਏ, ਕਿਉਂਕਿ ਵਿਰੋਧ ਤਾਂ ਹਰ ਸਰਕਾਰ ਦੇ ਖਿਲਾਫ ਬਣਦੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ aam aadmi ਪਾਰਟੀ ਦੇ ਖਿਲਾਫ ਵੀ ਐਂਟੀ ਇਨਕੰਬੈਂਸੀ ਹੈ। ਕਦੇ ਦੁਨੀਆ 'ਚ ਅਜਿਹੀ ਸਰਕਾਰ ਨਹੀਂ ਹੁੰਦੀ ਜਿਹਦੇ ਖਿਲਾਫ ਐਂਟੀ ਇਨਕੰਬੈਂਸੀ ਨਾ ਹੋਵੇ। ਪਰ ਸਵਾਲ ਇਹ ਹੈ ਕਿ aam aadmi ਪਾਰਟੀ ਨੇ ਐਂਟੀ ਇਨਕੰਬੈਂਸੀ ਨੂੰ ਕੰਟਰੋਲ ਕਿਵੇਂ ਕੀਤਾ? ਇਸ ਬਿਆਲੀ ਪਰਸੈਂਟ ਤੋਂ ਇਲਾਵਾ ਜਿਹੜੇ ਲੋਕ ਸੀ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਸੀ aam aadmi ਪਾਰਟੀ ਨੂੰ, ਕਿ ਉਹਨਾਂ ਦੇ ਵਿੱਚੋਂ ਕੁਝ ਪਰਸੈਂਟ ਵੀ aam aadmi ਪਾਰਟੀ ਨੂੰ ਮਿਲੂਗਾ ਅਗਰ ਵੋਟਾਂ ਪਾਉਣ ਵਾਲਿਆਂ ਚੋਂ ਕੁਝ ਪਰਸੈਂਟੇਜ ਖਿਲਾਫ ਹੁੰਦੀ ਹੈ? aam aadmi ਪਾਰਟੀ ਇਸੇ ਯੋਜਨਾ ਤੇ ਕੰਮ ਕਰ ਰਹੀ ਹੈ। ਇਸੇ ਕਰਕੇ aam aadmi ਪਾਰਟੀ ਨੂੰ ਲੱਗਦਾ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਕਿਉਂਕਿ ਚਾਰ ਫੈਕਟਰ ਨੇ ਜਿਹੜੇ aam aadmi ਪਾਰਟੀ ਜਿਨ੍ਹਾਂ ਤੇ ਕੰਮ ਕਰ ਰਹੀ ਹੈ ਔਰ ਉਹਨਾਂ ਦੇ ਉੱਤੇ ਹੀ aam aadmi ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ। ਅਸੀਂ ਵੇਖਿਆ ਅਰਵਿੰਦ kejariwal punjab ਚ ਆਏ ਕੁਝ ਦਿਨ ਪਹਿਲਾਂ, ਭਗਵੰਤ ਮਾਨ ਦੇ ਨਾਲ ਉਹਨਾਂ ਨੇ punjab ਭਰ ਦੇ ਵਿੱਚ ਵਪਾਰੀਆਂ ਦੇ ਨਾਲ ਮਿਲਣੀਆਂ ਕੀਤੀਆਂ। ਉਹਨਾਂ ਨੇ ਨਵੇਂ ਮੁਹੱਲਾ ਕਲੀਨਿਕ ਜਲੰਧਰ ਦੇ ਵਿੱਚ ਉਦਘਾਟਨ ਕੀਤਾ, ਆਨਲਾਈਨ ਉਦਘਾਟਨ ਕੀਤਾ। punjab 'ਚ ਮੁਹੱਲਾ ਕਲੀਨਿਕਾਂ ਦੀ ਗਿਣਤੀ ਅੱਠ ਸੌ ਉਨੱਤੀ ਤੋਂ ਵਧਾ ਦਿੱਤੀ। ਉਹਨਾਂ ਨੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਲੁਧਿਆਣਾ ਦੇ ਵਿੱਚ। ਮਤਲਬ ਤਿੰਨ ਮੁੱਖ ਖੇਤਰ aam aadmi ਪਾਰਟੀ ਦੇ, ਸਿਹਤ, ਸਿੱਖਿਆ ਤੇ ਵਪਾਰ। ਤਿੰਨਾਂ ਪਾਸੇ aam aadmi ਪਾਰਟੀ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਚੰਗਾ ਕੰਮ ਕੀਤਾ ਹੈ। ਲਗਾਤਾਰ ਅਰਵਿੰਦ kejariwal ਔਰ ਭਗਵੰਤ ਮਾਨ ਕਹਿ ਰਹੇ ਨੇ ਕਿ ਪੈਂਹਠ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆਈ, ਜ਼ੀਰੋ ਬਿੱਲ ਦਿੱਤਾ punjab ਦੇ ਲੋਕਾਂ ਨੂੰ, ਵੱਡੀ ਗਰੰਟੀ, ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜ਼ੀਰੋ। ਸੋ ਇੱਕ ਜ਼ੀਰੋ ਬਿੱਲ, ਇੱਕ ਇਨਵੈਸਟਮੈਂਟ ਨੌਕਰੀਆਂ ਦੇ ਵਿੱਚ ਪਾ ਲਈਏ, ਇਕਤਾਲੀ ਹਜ਼ਾਰ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਦਿੱਤੀਆਂ, ਪ੍ਰਾਈਵੇਟ ਨੌਕਰੀਆਂ ਇਨਵੈਸਟਮੈਂਟ ਦੇ ਜ਼ਰੀਏ। ਇਹ ਭਗਵੰਤ ਮਾਨ ਸਰਕਾਰ ਦਾ ਕੀ ਪੁਆਇੰਟ ਹੈ। ਫਿਰ ਸਿੱਖਿਆ ਤੇ ਸਿਹਤ, ਇਹ ਚਾਰ ਫੈਕਟਰ ਨੇ ਜਿਨ੍ਹਾਂ ਦੇ ਉੱਤੇ ਲਗਾਤਾਰ ਭਗਵੰਤ ਮਾਨ ਤੇ ਅਰਵਿੰਦ kejariwal ਲੋਕਾਂ 'ਚ ਜਾ ਕੇ ਫੋਕਸ ਕਰ ਰਹੇ ਨੇ ਕਿ ਅਸੀਂ ਇਹ ਇਹ ਚੀਜ਼ਾਂ ਦਿੱਤੀਆਂ ਨੇ, ਅਸੀਂ ਇਹ ਗਰੰਟੀਆਂ ਪੂਰੀਆਂ ਕੀਤੀਆਂ ਨੇ।
ਇਹ ਚਾਰ ਫੈਕਟਰਾਂ ਤੋਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਗਰ ਇਸ ਬਿਆਲੀ ਪਰਸੈਂਟ ਦੇ ਵਿੱਚ ਮੌਜੂਦਾ ਲੋਕਾਂ ਦੇ ਵਿੱਚੋਂ ਸਾਡੇ ਨਾਲ ਕੁਝ ਹਿੱਸਾ ਕਿਸਾਨੀ ਦਾ, ਕੁਝ ਹਿੱਸਾ ਮੁਲਾਜ਼ਮਾਂ ਦਾ ਅਗਰ ਨਾਰਾਜ਼ ਵੀ ਹੁੰਦਾ ਹੈ ਤੇ ਸਾਨੂੰ ਉਹ ਹਿੱਸਾ ਜ਼ਰੂਰ ਮਿਲੂਗਾ ਜਿਹੜਾ ਹਿੱਸਾ ਪਹਿਲਾਂ ਸਾਨੂੰ ਵੋਟ ਨਹੀਂ ਪਾ ਕੇ ਗਿਆ। ਸੋ ਇਸ ਕਰਕੇ aam aadmi ਪਾਰਟੀ ਇਸ ਗੁਣਾ ਘਟਾਓ ਦੇ ਵਿੱਚ ਹੈ ਕਿ ਜਦੋਂ congress ਵੱਖਰੀ, ਅਕਾਲੀ ਦਲ ਵੱਖਰਾ, bjp ਵੱਖਰੀ। ਹਾਲਾਂਕਿ ਮੈਂ ਪਹਿਲਾਂ ਵੀ ਇੱਕ ਜ਼ਿਕਰ ਕੀਤਾ ਸੀ ਕਿ ਅਗਰ ਅਕਾਲੀ ਦਲ ਤੇ bjp ਇਕੱਠੇ ਹੁੰਦੇ ਨੇ ਤੇ ਫਿਰ ਸਮੀਕਰਨ ਬੜੇ ਬਦਲਦੇ ਨੇ। ਮੈਂ ਜਲੰਧਰ ਦੀ ਉਦਾਹਰਨ ਲੈ ਲੈਂਦਾ। ਤੁਸੀਂ ਜਲੰਧਰ 'ਚ ਵੇਖੋ, aam aadmi ਪਾਰਟੀ ਨੂੰ ਪਈ ਚੌਂਤੀ ਪਰਸੈਂਟ, ਅਕਾਲੀ ਦਲ ਨੂੰ ਪਈ ਅਠਾਰਾਂ ਪਰਸੈਂਟ, bjp ਨੂੰ ਪਈ ਪੰਦਰਾਂ ਪਰਸੈਂਟ ਔਰ congress ਨੂੰ ਸਤਾਈ। ਇੱਕ ਨੰਬਰ ਤੇ aam aadmi ਪਾਰਟੀ ਚੌਂਤੀ ਪਰਸੈਂਟ ਵੋਟਾਂ ਪਈਆਂ ਜਲੰਧਰ ਜ਼ਿਮਨੀ ਚੋਣ 'ਚ, congress ਦੂਜੇ ਨੰਬਰ ਤੇ ਸਤਾਈ ਪਰਸੈਂਟ। ਹੁਣ ਜੇ ਅਕਾਲੀ ਦਲ ਤੇ bjp ਦੀਆਂ ਵੋਟ ਸ਼ੇਅਰ ਜੋੜੀਏ, bjp ਔਰ ਅਕਾਲੀ ਦਲ ਨੂੰ, bjp ਨੂੰ ਪੰਦਰਾਂ ਔਰ ਅਕਾਲੀ ਦਲ ਨੂੰ ਅਠਾਰਾਂ, ਜੇ ਅਠਾਰਾਂ ਤੇ ਪੰਦਰਾਂ ਜੋੜੀਏ ਤੇ ਬੱਤੀ ਤੇਤੀ ਪਰਸੈਂਟ ਦੇ ਕਰੀਬ ਪਹੁੰਚ ਜਾਂਦਾ ਹੈ ਅਕਾਲੀ bjp. Aam Aadmi ਪਾਰਟੀ ਚੌਂਤੀ ਪਰਸੈਂਟ, bjp ਪੰਦਰਾਂ ਤੇ ਅਗਰ ਅਸੀਂ ਅਠਾਰਾਂ ਜੋੜ ਲਈਏ, ਪੰਦਰਾਂ ਤੇ ਅਠਾਰਾਂ, ਪੰਦਰਾਂ ਤੇ ਪੰਦਰਾਂ ਤੀਹ ਤੇ ਤਿੰਨ ਹੋਰ ਜੋੜ ਲਈਏ ਤੇਤੀ। ਸੋ ਫਿਰ ਇੱਕ ਡੇਢ ਪਰਸੈਂਟ ਦਾ ਫਰਕ ਬਚਦਾ ਹੈ aam aadmi ਪਾਰਟੀ ਤੋਂ। ਸੋ ਮੈਂ ਇਸੇ ਕਰਕੇ ਕਹਿ ਰਿਹਾ ਕਿ ਅਗਰ punjab 'ਚ ਅਕਾਲੀ ਭਾਜਪਾ ਗੱਠਜੋੜ ਹੋਇਆ ਤੇ ਫਿਰ aam aadmi ਪਾਰਟੀ ਨਾਲ ਮੁਕਾਬਲਾ ਅਕਾਲੀ ਭਾਜਪਾ ਗੱਠਜੋੜ ਦਾ ਹੋ ਸਕਦਾ ਹੈ, ਜਿਸ ਤਰ੍ਹਾਂ ਦੀਆਂ ਸਥਿਤੀਆਂ ਨੇ, ਕਿਉਂਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪੂਰਾ ਕੀਤਾ ਹੈ, ਉਹਦੇ ਨਾਲ ਸ਼ਹਿਰਾਂ ਦੇ ਵਿੱਚ ਵੋਟਰ ਬਹੁਤ ਜ਼ਿਆਦਾ ਖੁਸ਼ ਨੇ ਭਾਰਤੀ ਜਨਤਾ ਪਾਰਟੀ ਤੋਂ। ਹਾਲਾਂਕਿ ਕਿਸਾਨਾਂ ਦੇ ਨਾਲ ਪੇਂਡੂ ਖੇਤਰਾਂ ਦੇ ਵਿੱਚ ਸਾਡੀ ਸਾਡੇ ਵੋਟਰਾਂ ਦੀ ਨਾਰਾਜ਼ਗੀ ਵੀ ਨਜ਼ਰ ਆਉਂਦੀ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਪਰ aam aadmi ਪਾਰਟੀ ਨੂੰ ਇਹ ਲੱਗਦਾ ਹੈ ਕਿ ਅਗਰ ਇਹ ਗੱਠਜੋੜ ਨਹੀਂ ਹੁੰਦਾ, ਅਸੀਂ ਪਹਿਲਾਂ ਬਿਆਲੀ ਪਰਸੈਂਟ ਤੇ ਸੀ, ਅਗਰ ਅਸੀਂ ਇਹ ਚਾਰ ਯੋਜਨਾਵਾਂ ਦੀ ਗੱਲ ਲੋਕਾਂ 'ਚ ਕਰੀਏ, ਹੁਣ ਜਿਹੜਾ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ ਹੈ, ਉਹਦੇ ਜਿਹੜੇ ਲਾਭਪਾਤਰੀ ਹੈ ਉਹਨਾਂ ਤੋਂ ਬਹੁਤ ਜ਼ਿਆਦਾ ਉਮੀਦ ਹੈ aam aadmi ਪਾਰਟੀ ਨੂੰ। ਇਹ ਪੈਟਰਨ ਉਹੀ ਹੈ ਜਿਹੜਾ ਨਰਿੰਦਰ modi ਦਾ ਪੀਐਮ ਦਾ ਹੈ। ਪ੍ਰਧਾਨ ਮੰਤਰੀ ਨਰਿੰਦਰ modi ਵੀ ਪੰਜ ਕਰੋੜ ਲੋਕਾਂ ਨੂੰ ਮੁਫਤ ਅਨਾਜ ਦੀ ਯੋਜਨਾ, ਹਾਲਾਂਕਿ ਉਹ ਸੂਬੇ ਦੇ ਵਿੱਚ ਵੀ ਹੈ, ਘਰ ਘਰ ਵੰਡਿਆ ਜਾ ਰਿਹਾ ਅਨਾਜ। ਇੱਥੇ ਭਗਵੰਤ ਮਾਨ ਦੀ ਸਰਕਾਰ ਬਿਲਕੁਲ ਨਰਿੰਦਰ modi ਦੀ ਤਰਜ਼ ਤੇ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਕੁੱਲ ਛੇ ਹਜ਼ਾਰ ਰੁਪਇਆ ਪ੍ਰਧਾਨ ਮੰਤਰੀ ਨਰਿੰਦਰ modi ਪਾਉਂਦੇ ਨੇ ਸਾਲ 'ਚ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ। ਇਹ ਵੀ ਇੱਕ ਵੱਡੀ ਯੋਜਨਾ ਹੈ ਜਿਹਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਲੱਗਦਾ ਹੈ ਕਿ ਉਹਨਾਂ ਦੀ ਸਰਕਾਰ ਦੁਬਾਰਾ ਆਉਂਦੀ ਹੈ। ਫਿਰ ਜਿਹੜਾ ਆਯੁਸ਼ਮਾਨ ਭਾਰਤ ਨਾਮ ਤੇ ਸਿਹਤ ਬੀਮਾ ਹੈ, ਉਹ ਵੀ aam aadmi ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਹੈ ਕਿ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਵੋਟ ਬੈਂਕ ਹੈ। ਹੋਰ ਹੋਰ ਬਹੁਤ ਸਾਰੀਆਂ ਯੋਜਨਾਵਾਂ ਨੇ ਜਿਹੜੀ ਡਾਇਰੈਕਟ ਕਿਸਾਨਾਂ ਦੇ ਖਾਤਿਆਂ 'ਚ ਫਸਲਾਂ ਦੀ ਖਰੀਦ ਜਾ ਰਹੀ ਹੈ। ਸੋ ਡਾਇਰੈਕਟ ਬੈਨੀਫਿਟ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ modi ਦੀ ਸਰਕਾਰ ਅਗਰ ਕੰਮ ਕਰਦੀ ਹੈ ਤੇ ਜਿੱਤ ਦਰਜ ਕਰ ਚੁੱਕੀ ਹੈ ਚੌਦਾਂ 'ਚ ਤੇ ਫਿਰ ਉੱਨੀ 'ਚ ਤੇ ਫਿਰ ਉਹ ਚੌਵੀ 'ਚ ਵੀ ਇਹ ਉਮੀਦ ਰੱਖਦੇ ਨੇ।
ਇਸੇ ਤਰ੍ਹਾਂ ਦੀ ਉਮੀਦ ਤੇ aam aadmi party punjab 'ਚ ਖੜੀ ਹੈ ਕਿ ਅਸੀਂ ਰਾਸ਼ਨ ਘਰ ਘਰ ਦੇ ਰਹੇ ਹਾਂ, ਅਸੀਂ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ, ਅਸੀਂ ਇਕਤਾਲੀ ਹਜ਼ਾਰ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ, ਅੱਠ ਸੌ ਉਨੱਤੀ ਤੋਂ ਜ਼ਿਆਦਾ ਮੁਹੱਲਾ ਕਲੀਨਿਕ ਤੇ ਸਕੂਲ ਆਫ ਐਮੀਨੈਂਸ। ਸੋ ਇਹਨਾਂ ਚਾਰ ਪੰਜ ਪੁਆਇੰਟਸ ਤੇ aam aadmi ਪਾਰਟੀ ਦੀ ਸਰਕਾਰ ਵੀ ਫੋਕਸ ਕਰ ਰਹੀ ਹੈ। ਇਸ ਕਰਕੇ aam aadmi ਪਾਰਟੀ ਨੂੰ ਲੱਗਦਾ ਹੈ ਕਿ ਸਾਡਾ ਵੋਟ ਸ਼ੇਅਰ ਜ਼ਿਆਦਾ ਨਹੀਂ ਘਟੇਗਾ, ਅਗਰ ਕੁਝ ਘਟੇਗਾ ਤੇ ਸਾਨੂੰ ਹੋਰ ਵੋਟ ਸ਼ੇਅਰ ਮਿਲੇਗਾ। ਸੋ aam aadmi ਪਾਰਟੀ ਨੂੰ ਇਸ ਕਰਕੇ ਤੇਰਾਂ ਜ਼ੀਰੋ ਨਾਲ ਜਿੱਤਣ ਦੀ ਪੰਜਾਬ ਦੇ ਵਿੱਚ ਉਹਨਾਂ ਨੇ ਸੁਪਨਾ ਵਿਖਾਇਆ। ਹੁਣ ਅਜਿਹੇ 'ਚ aam aadmi ਪਾਰਟੀ ਨੂੰ ਇਹ ਪੂਰੀ ਉਮੀਦ ਹੈ, aam aadmi ਪਾਰਟੀ ਨੂੰ, ਕਿ ਅਗਰ ਵੋਟ ਪਰਸੈਂਟੇਜ ਬਿਆਲੀ ਪਰਸੈਂਟ ਤੋਂ ਵੀ ਘਟਦਾ ਹੈ, ਅਗਰ ਚੌਂਤੀ ਪੈਂਤੀ ਪਰਸੈਂਟ ਵੀ ਸਾਨੂੰ ਮਿਲਦਾ ਹੈ, ਤੇ ਫਿਰ ਵੀ ਅਸੀਂ ਸੱਤ ਅੱਠ ਨੌ ਸੀਟਾਂ ਮੌਜੂਦਾ ਹਾਲਾਤਾਂ ਦੇ ਵਿੱਚ ਜਿੱਤ ਸਕਦੇ ਹਾਂ। ਔਰ ਅਗਰ aam aadmi ਪਾਰਟੀ ਤੇਰਾਂ ਨਹੀਂ ਵੀ ਜਿੱਤਦੀ, ਮੰਨ ਲਓ ਅਗਰ ਅਕਾਲੀ bjp ਗੱਠਜੋੜ ਹੋ ਜਾਂਦਾ ਹੈ ਜਾਂ ਕੋਈ ਵੱਡੀਆਂ ਯੋਜਨਾਵਾਂ ਪ੍ਰਧਾਨ ਮੰਤਰੀ ਨਰਿੰਦਰ modi ਚੌਵੀ ਤੋਂ ਪਹਿਲਾਂ ਲਾਗੂ ਕਰ ਦਿੰਦੇ ਨੇ, ਕਿਸਾਨਾਂ ਨਾਲ ਹੀ ਕੋਈ ਚੰਗਾ ਪੋਲੀਟੀਕਲ ਸਮਝੌਤਾ ਹੋ ਜਾਂਦਾ ਹੈ ਅਗਰ ਭਾਰਤੀ ਜਨਤਾ ਪਾਰਟੀ ਦਾ, ਕਿਸੇ ਵੀ ਹਾਲਾਤਾਂ 'ਚ ਮੰਨ ਲਓ ਅਗਰ aam aadmi ਪਾਰਟੀ ਤੇਰਾਂ ਸੀਟਾਂ ਨਹੀਂ, ਅਗਰ ਸੱਤ ਅੱਠ ਸੀਟਾਂ ਵੀ ਜਿੱਤਦੀ ਹੈ ਤੇ ਉਹ ਵੀ aam aadmi ਪਾਰਟੀ ਲਈ ਵੱਡੀ ਜਿੱਤ ਹੋ ਸਕਦੀ ਹੈ, ਕਿਉਂਕਿ ਉਹਦੇ ਦੋ ਕਾਰਨ ਨੇ। ਅਗਰ ਸੱਤ ਅੱਠ ਸੀਟਾਂ ਵੀ aam aadmi ਪਾਰਟੀ ਜਿੱਤਦੀ ਹੈ ਤੇਰਾਂ ਦੀ ਬਜਾਏ, ਉਹਦੇ ਨਾਲ ਇੱਕ ਤਾਂ ਵੀਹ ਸੌ ਸਤਾਈ ਤੋਂ ਪਹਿਲਾਂ ਭਗਵੰਤ ਮਾਨ ਆਪਣੇ ਆਪ ਨੂੰ ਬਤੌਰ ਮੁੱਖ ਮੰਤਰੀ ਮਜ਼ਬੂਤੀ ਨਾਲ ਸਥਾਪਿਤ ਕਰ ਜਾਣਗੇ, aam aadmi ਪਾਰਟੀ ਦੀਆਂ ਜੜ੍ਹਾਂ ਲੱਗ ਜਾਣਗੀਆਂ ਪੰਜਾਬ ਦੇ ਵਿੱਚ। ਔਰ ਅਗਰ ਕਿਸੇ ਵੇਲੇ aam aadmi ਪਾਰਟੀ ਦੀ ਸਰਕਾਰ ਸਤਾਈ ਤੋਂ ਪਹਿਲਾਂ ਜਾਂ ਚੌਵੀ ਤੋਂ ਬਾਅਦ ਡਿੱਗਦੀ ਹੈ ਜਾਂ ਡੇਗ ਦਿੱਤੀ ਜਾਂਦੀ ਹੈ ਜਾਂ aam aadmi ਪਾਰਟੀ ਦੇ ਕੁਝ ਵਿਧਾਇਕਾਂ ਦਾ ਜ਼ਮੀਰ ਜਾਗ ਜਾਂਦਾ, ਜਿਵੇਂ ਅੱਜ ਕੱਲ੍ਹ ਹੁੰਦਾ ਹੈ ਕਿ ਅਕਸਰ ਵਿਧਾਇਕਾਂ ਦਾ ਜ਼ਮੀਰ ਜਾਗ ਜਾਂਦਾ ਹੈ ਤੇ ਉਹ ਪ੍ਰਭਾਵਿਤ ਹੋ ਜਾਂਦੇ ਨੇ ਕਿਸੇ ਨਾ ਕਿਸੇ ਤੋਂ, ਅਗਰ ਕੋਈ ਵੀ ਹਾਲਾਤ ਹੁੰਦੇ ਨੇ, ਸਰਕਾਰ ਡਿੱਗਦੀ ਹੈ, ਡੇਗ ਦਿੱਤੀ ਜਾਂਦੀ ਹੈ ਜਾਂ ਵਿਧਾਇਕਾਂ ਦਾ ਜ਼ਮੀਰ ਜਾਗ ਜਾਂਦਾ ਹੈ, ਉਹ ਪਾਰਟੀ ਛੱਡ ਕੇ ਚਲੇ ਜਾਂਦੇ ਨੇ, ਤੇ ਭਗਵੰਤ ਮਾਨ ਨਵੇਂ ਸਿਰੇ ਤੋਂ ਆਪਣੀ ਸਰਕਾਰ ਬਣਾ ਸਕਦੇ ਨੇ ਅਗਰ ਸੱਤ ਜਾਂ ਅੱਠ ਮੈਂਬਰ ਪਾਰਲੀਮੈਂਟ ਘੱਟੋ ਘੱਟ ਜਿਤਾ ਜਾਂਦੇ ਨੇ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ। ਸੋ ਇਹ aam aadmi ਪਾਰਟੀ ਦੀ ਯੋਜਨਾ ਹੈ ਕਿ ਅਸੀਂ ਤੇਰਾਂ ਜ਼ੀਰੋ ਦਾ ਟੀਚਾ ਲੈ ਕੇ ਚੱਲਣਾ ਹੈ ਔਰ ਅਗਰ ਅਸੀਂ ਸੱਤ ਜਾਂ ਅੱਠ ਸੀਟਾਂ ਵੀ ਜਿੱਤਦੇ ਹਾਂ ਤੇ ਫਿਰ ਪੰਜਾਬ 'ਚ aam aadmi ਪਾਰਟੀ ਅਗਲੀ ਸਰਕਾਰ ਬਣਾਉਣ ਦੇ ਰਾਹ ਤੇ ਤੁਰ ਸਕਦੀ ਹੈ, ਕਿਉਂਕਿ ਇਸ ਤੋਂ ਬਾਅਦ ਇਸ ਤੋਂ ਬਾਅਦ aam aadmi ਪਾਰਟੀ ਦਾ ਸਭ ਤੋਂ ਵੱਡਾ ਟੀਚਾ ਹੋਏਗਾ ਵੀਹ ਸੌ ਸਤਾਈ ਤੋਂ ਪਹਿਲਾਂ ਕਿ ਅਸੀਂ ਔਰਤਾਂ ਦੇ ਖਾਤਿਆਂ 'ਚ, ਮਹਿਲਾਵਾਂ ਦੇ ਖਾਤਿਆਂ 'ਚ ਕਿਸੇ ਤਰੀਕੇ ਨਾਲ ਇੱਕ ਹਜ਼ਾਰ ਰੁਪਇਆ ਪਾਈਏ ਔਰ ਅਗਰ ਇੱਕ ਹਜ਼ਾਰ ਰੁਪਇਆ ਪਾ ਦਿੱਤਾ ਤੇ ਫਿਰ aam aadmi ਪਾਰਟੀ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਲੋਕ ਭਲਾਈ ਤੇ ਲਾਭਕਾਰੀ ਨੀਤੀਆਂ ਕਰਕੇ ਘਟਣਾ ਬੜਾ ਔਖਾ ਹੋਏਗਾ, ਫਿਰ ਉਹ ਵੋਟ ਪਰਸੈਂਟੇਜ ਵੱਧ ਸਕਦਾ ਭਵਿੱਖ ਦੀਆਂ ਚੋਣਾਂ ਦੇ ਵਿੱਚ। ਸੋ ਇਹ ਅੰਕੜੇ ਹੈ, ਅੰਕੜਿਆਂ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਗੱਲ ਕੀਤੀ ਹੈ। ਪਰ ਫਿਲਹਾਲ ਵੀਹ ਸੌ ਚੌਵੀ ਦੀ ਜਿਹੜੀ ਲੜਾਈ ਹੈ, ਪੋਲੀਟੀਕਲ ਲੜਾਈ ਹੈ, ਉਹ ਬਹੁਤ ਸਖਤ ਹੋਣੀ ਹੈ। ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ ਫਿਰ ਬਹੁਤ ਸਾਰੇ ਸਮੀਕਰਨ ਨੇ ਜਿਹੜੇ ਪੰਜਾਬ 'ਚ ਉਹ ਬਦਲਣਗੇ। ਫਿਰ ਉਹਨਾਂ ਬਦਲੇ ਹੋਏ ਸਮੀਕਰਨਾਂ ਦੇ ਹਿਸਾਬ ਦੇ ਨਾਲ ਗੱਲਬਾਤ ਨੂੰ ਅੱਗੇ ਤੋਰਾਂਗੇ। ਬਹੁਤ ਬਹੁਤ ਧੰਨਵਾਦ।